ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਪਾਰ ਬ੍ਰਹਮ ਸਭ ਊਚ ਬਿਰਾਜੇ, ਪਾਰ ਬ੍ਰਹਮ ਸਭ ਊਚ ਬਿਰਾਜੇ, ਆਪੇ ਥਾਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਜਗਤ ਗੁਰੂ ਅੰਤਰਜਾਮੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਗੁਰਸਿੱਖਾਂ ਦੇ ਤਾਈਂ ਵਾਹਿਗੁਰੂ ਦੇ ਪਿਆਰ ਨੂੰ ਪੈਦਾ ਕਰਨ ਵਾਸਤੇ ਤੇ ਉਸ ਪਰਮੇਸ਼ਰ ਦੇ ਗੁਣਾਂ ਅਨੁਵਾਦ ਗੁਰਸਿੱਖਾਂ ਦੇ ਤਾਈਂ ਉਸ ਦੇ ਉਪਕਾਰ, ਉਸ ਦਾ ਸੁਭਾਅ ਸੱਚੇ ਪਾਤਸ਼ਾਹ ਸਾਡੇ ਚਿੱਤ ਨੂੰ ਮਹਾਰਾਜ ਵਿੱਚ ਜੋੜਨ ਵਾਸਤੇ ਉਚਾਰਨ ਕਰਦੇ ਹਨ।
ਮਾਰੂ ਮਹੱਲਾ ਪੰਜਵਾਂ। ਪਾਰ ਬ੍ਰਹਮ ਸਭ ਊਚ ਬਿਰਾਜੇ,
ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਨੇ ਕਿ ਪਾਰਬ੍ਰਹਮ ਜੋ ਪਰਮੇਸ਼ਰ ਹੈ, ਸਾਰੇ ਜਿੰਨੇ ਦੁਨੀਆ ਦੇ ਦੇਵਤੇ, ਅਵਤਾਰ, ਪੈਗੰਬਰ ਆਦਿਕ ਮੰਨੇ ਹਨ ਵੱਡੇ, ਉਹ ਪਰਮੇਸ਼ਰ ਸਾਰਿਆਂ ਨਾਲੋਂ ਉੱਚਾ ਬਿਰਾਜਮਾਨ ਹੈ। ਇਹ ਜਿੰਨਾ ਪਸਾਰਾ ਸਾਰਾ ਤਿੰਨਾਂ ਗੁਣਾਂ ਅੰਦਰ ਰਾਜਸੀ, ਤਾਮਸੀ, ਸਾਤਵਿਕੀ ਰੂਪ ਹੈ ਅਤੇ ਪਰਮੇਸ਼ਰ ਸਾਰਿਆਂ ਤੋਂ ਤਿੰਨਾਂ ਗੁਣਾਂ ਤੋਂ ਅਤੀਤ ਹੈ, ਤ੍ਰੈ ਗੁਣ ਤੇ ਪ੍ਰਭਿੰਨ, ਇਸ ਪ੍ਰਕਾਰ ਤ੍ਰਿਗੁਣ ਅਤੀਤ ਸਾਰਿਆਂ ਤੋਂ ਉੱਚਾ ਬਿਰਾਜ ਰਿਹਾ ਹੈ।
ਆਪੇ ਥਾਪ ਉਥਾਪੇ ਸਾਜੇ,
ਜੇ ਸਿੰਘ ਥੋੜ੍ਹੇ ਜਿਹੇ ਤੁਸੀਂ ਅੰਦਰ ਹੋ ਜਾਓ, ਆਪ ਹੇੜ ਆ ਲਈਏ, ਫਿਰ ਆਵਾਜ਼ ਨਾ ਸਥਾਨ ਸਰੂਪ ਸਥਿਤ ਹੈ।
ਆਪੇ ਥਾਪ ਉਥਾਪੇ ਸਾਜੇ,
ਆਪ ਹੀ ਮਹਾਰਾਜ ਸਾਹਿਬ ਜੀ ਨੇ ਪੰਜਾਂ ਤੱਤਾਂ ਨੂੰ ਥਾਪਿਆ ਹੈ। ਆਪ ਹੀ ਪੰਜਾਂ ਤੱਤਾਂ ਦੁਆਰਾ ਸ੍ਰਿਸ਼ਟੀ ਨੂੰ ਚਾਰ ਖਾਣੀਆਂ ਨੂੰ ਸਥਾਪਨ ਕੀਤਾ ਹੈ, ਚਾਰ ਯੁੱਗ ਬਣਾਉਣਾ ਕੀਤੇ ਹੈ। ਆਪ ਹੀ ਸਾਰੀ ਸ੍ਰਿਸ਼ਟੀ ਨੂੰ ਥਾਪ ਕਰਕੇ ਸ੍ਰਿਸ਼ਟੀ ਦੀ ਉਥਾਪੇ ਪਰਲੋਂ ਕਰਨ ਵਾਲਾ, ਅੰਤ ਕਰਨ ਵਾਲਾ ਵੀ ਆਪ ਹੈ। ਆਪ ਹੀ ਦੈਵੀ ਸੰਪਦਾ ਨੂੰ ਜਿਨ੍ਹਾਂ ਦੇ ਅੰਦਰ ਥਾਪ ਦਿੱਤਾ ਹੈ, ਉਹਨੇ ਅੰਦਰੋਂ ਜੋ ਆਸਰੀ ਸੰਪਦਾ ਉਹਨਾਂ ਨੂੰ ਥਾਪੇ ਪਰਲੋਂ ਕਰ ਦਿੰਦਾ ਹੈ। ਆਪ ਹੀ ਗਿਆਨ ਵਿੱਚ ਥਾਪੇ ਸਥਿਤ ਕਰਕੇ ਮਹਾਰਾਜ ਸਾਹਿਬ ਜੀ ਉਹ ਥਾਪੇ ਅਗਿਆਨ ਨੂੰ ਪੱਟ ਦਿੰਦਾ ਹੈ। ਆਪ
ਸਾਜੇ
ਜੀ
ਸਾਜੇ, ਆਪੇ ਥਾਪ ਉਥਾਪੇ ਸਾਜੇ,
ਪੜ੍ਹੋ। ਆਪ ਹੀ ਮਹਾਰਾਜ ਸਾਹਿਬ ਜੀ ਸਾਜਣ ਵਾਲਾ ਹੈ, ਆਪ ਹੀ ਪਰਲੋਂ ਕਰਨ ਵਾਲਾ ਹੈ, ਆਪ ਹੀ ਥਾਪ ਪਾਲਣਾ ਕਰਨ ਵਾਲਾ ਹੈ। ਆਪੇ ਥਾਪ ਉਥਾਪੇ, ਆਪ ਹੀ ਸਾਜਿਆ ਹੋਇਆ ਨੂੰ ਸਥਿਤ ਕੀਤਾ ਹੈ, ਆਪ ਹੀ ਥਾਪਿਆ ਹੋਇਆ ਨੂੰ ਉਥਾਪੇ ਪਰਲੋਂ ਕੀਤੀ ਹੈ, ਲੈ ਕੀਤਾ ਹੈ।
ਸਾਜੇ,
ਫੇਰ ਪੜ੍ਹੋ।
ਆਪੇ ਥਾਪ ਉਥਾਪੇ ਸਾਜੇ,
ਆਪੇ ਜਿਹੜੇ ਸਾਧ ਸੰਗਤ ਜੀ ਪਰਖਣ ਵਾਸਤੇ ਅਗਿਆਨ ਆਦਿਕ ਸਥਾਪਨ ਕੀਤੇ ਹੋਏ ਹੈ, ਬ੍ਰਹਮ ਗਿਆਨ ਦੀ ਬਖਸ਼ਿਸ਼ ਕਰਕੇ ਉਹਨੂੰ ਉਥਾਪੇ ਪਲਣੋਂ ਕਰਨ ਵਾਲਾ ਵੀ ਆਪ ਹੈ ਅਤੇ ਆਪ ਹੀ ਸਾਜੇ ਉਹਨਾਂ ਦੇ ਅੰਦਰ ਬ੍ਰਹਮਾਨੰਦ ਜੀਵਨ ਮੁਕਤੀ ਦੇ ਤਾਈਂ ਸਜਾਉਣ ਵਾਲਾ ਹੈ।
ਪ੍ਰਭ ਕੀ ਸਰਨ ਗਹਿਤ ਸੁਖ ਪਾਈਐ।
ਹੇ ਭਾਈ, ਵਾਹਿਗੁਰੂ ਦੀ ਸ਼ਰਨ ਗ੍ਰਹਿਣ ਕਰਨੇ ਕਰਕੇ ਸੁਖ ਪਾਈਦਾ। ਪਰਮੇਸ਼ਰ ਦੀ ਸ਼ਰਨ ਪਕੜਨਾ ਕਰੋ ਹਿਰਦੇ ਕਰਕੇ, ਫਿਰ ਅੰਦਰੋਂ ਸੁਖ ਸਰੂਪ ਨੂੰ ਪਾ ਲਈਦਾ ਹੈ।
ਕਿਛ ਭਉ ਨਾ ਵਿਆਪੈ ਬਾਲ ਕਾ।
ਬਾਲ ਨਾ ਬਾਲੀ ਮਾਇਆ ਦਾ ਨਾਮ ਹੈ, ਬਾਲ ਇਸਤਰੀ ਦਾ ਨਾਮ ਹੈ। ਇਹ ਮਾਇਆ ਜਿਹੜੀ ਇਸਤਰੀ ਰੂਪ ਵਿੱਚ ਸਾਰੀ ਸ੍ਰਿਸ਼ਟੀ ਨੂੰ ਮੋਹਿਤ ਕਰ ਰਹੀ ਹੈ, ਜੜ ਚੇਤਨ ਰੂਪ ਹੋ ਕੇ, ਇਹਦਾ ਡਰ ਨਹੀਂ ਵਿਆਪੇਗਾ। ਬਾਲ ਅੰਬਾਲੀਏ ਹਵਾ ਨੂੰ ਕਹਿੰਦੇ ਆ, ਬੜੀ ਬਾਲ ਵਗਦੀ ਹੈ। ਇਹ ਹਵਾ ਤੋਂ ਲੈਣਾ ਵਾਸ਼ਨਾ ਰੂਪੀ, ਇਹ ਜਿਹੜੀ ਵਾਸ਼ਨਾ ਰੂਪੀ ਹਵਾ ਹੈ ਨਾ, ਇਹਦਾ ਵੀ ਭੈ ਨਹੀਂ ਵਿਆਪੇਗਾ ਕਿਸੇ ਪ੍ਰਕਾਰ ਦਾ। ਸੁਤਬਿਤ ਲੋਕ ਈਖਣਾ ਤੀਨੀ ਵਾਸ਼ਨਾ ਹੈ ਜਿਹੜੀ, ਇਹ ਪਾਉਣ ਦੀ ਨਹੀਂ ਆਈ ਹੈ।
ਗਰਭ ਅਗਨ ਮਹਿ ਜਿਨਹਿ ਉਬਾਰਿਆ।
ਜਿਸ ਵਾਹਿਗੁਰੂ ਨੇ ਮਾਤਾ ਦੇ ਗਰਭ ਦੀ ਅੱਗ ਵਿੱਚ, ਜਿੱਥੇ ਮਾਤਾ ਦੇ ਖਾਧੇ ਹੋਏ ਕੱਚੇ ਰੋੜ ਹਜਮ ਹੋ ਜਾਂਦੇ ਆ, ਇੰਨੀ ਤੇਜ਼ ਜਠਰਾਗਨੀ ਹੁੰਦੀ ਹੈ, ਉਸ ਗਰਭ ਦੀ ਅੱਗ ਵਿੱਚ ਫੁੱਲ ਨਾਲੋਂ ਵੀ ਨਰਮ ਤੇਰਾ ਸਰੀਰ ਸੀ। ਮਹਾਰਾਜ ਨੇ ਤੈਨੂੰ ਸੜਨ ਨਹੀਂ ਦਿੱਤਾ, ਬਚਾਉਣਾ ਕੀਤਾ ਤੇਰੇ ਤਾਈਂ ਆਪਦਾ Simran ਦੇ ਕੇ।
ਰਕਤ ਕਿਰਮ ਮਹਿ ਨਹੀਂ ਸੰਘਾਰਿਆ।
ਪੇਟ ਦੇ ਅੰਦਰ ਸਾਧ ਸੰਗਤ ਜੀ ਖੂਨ ਦੇ ਅੰਦਰ ਕੀੜੇ ਇਹੋ ਜਿਹੇ ਹੁੰਦੇ ਹਨ, ਉਹਨਾਂ ਕੀੜਿਆਂ ਦੇ ਵਿੱਚ ਜਿਹਦੇ ਅੰਦਰ ਕੀੜੇ ਪੈਦਾ ਹੋ ਜਾਣ, ਉਹਦਾ ਲਹੂ ਬਣਨੋਂ ਹਟ ਜਾਂਦਾ ਹੈ। ਇਸ ਪ੍ਰਕਾਰ ਤੂੰ ਵੀ ਇੱਕ ਰਕਤ ਦਾ ਕੀੜਾ ਹੀ ਸੀ ਨਾ, ਮਾਤਾ ਦੀ ਰਕਤ ਦਾ ਅਤੇ ਪਿਤਾ ਦੇ ਬਿੰਦ ਦਾ। ਉਹ ਜਿਹੜੇ ਪੇਟ ਦੇ ਕੀੜੇ ਆ ਖੂਨ ਦੇ ਖਾਣ ਵਾਲੇ, ਉਹਨਾਂ ਨੇ ਤੈਨੂੰ ਸੰਘਾਰਿਆ ਨਹੀਂ, ਨਾਸ ਨਹੀਂ ਕੀਤਾ, ਵਾਹਿਗੁਰੂ ਨੇ ਤੈਨੂੰ ਬਚਾਉਣਾ ਕੀਤਾ ਹੈ।
ਆਪਣਾ Simran ਦੇ ਪ੍ਰਤਪਾਲਿਆ।
ਮੇਰੇ ਵਾਹਿਗੁਰੂ ਨੇ ਆਪ ਦਾ Simran ਦੇ ਕੇ ਤੇਰੇ ਪ੍ਰਤੀ ਤਾਈਂ ਪਾਲਣਾ ਕੀਤਾ, ਐਸਾ ਸਮਰੱਥ ਹੈ ਉਹ।
ਉਹ ਸਗਲ ਘਟਾਂ ਕਾ ਮਾਲਕਾ।
ਹੇ ਪਿਆਰਿਆ, ਤੂੰ ਉਸ ਨੂੰ ਜਾਣਨਾ ਕਰ, ਉਹ ਜਿਹੜਾ ਤਤਪਦ ਦਾ ਲੱਖ ਅਰਥ ਰੂਪ ਹੈ, ਉਹ ਸਾਰਿਆਂ ਘਟਾਂ ਹਿਰਦਿਆਂ ਦਾ ਮਾਲਕ ਹੈ।
ਚਰਨ ਕਮਲ ਸਰਣਾਈ ਆਇਆ।
ਜਿਹੜਾ ਉਹ ਉਸ ਦੇ ਚਰਨ ਪੂਜਨੀਕ ਪਰਮੇਸ਼ਰ ਦੀ ਸ਼ਰਨ ਵਿੱਚ ਆਇਆ ਹੈ, ਸਰਗੁਣ ਸਰੂਪ ਧਾਰ ਕੇ, ਜਿਸ ਦੇ ਪਵਿੱਤਰ ਚਰਨ ਜਿਵੇਂ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਇਉਂ ਮਹਾਰਾਜ ਦੇ ਚਰਨ ਜੋ ਸਾਰਿਆਂ ਦਾ ਆਸਰਾ ਰੂਪ ਹੈ, ਤਿਸ ਪਰਮੇਸ਼ਰ ਦੀ ਸ਼ਰਨ ਆਇਆ ਹੈ।
ਸਾਧ ਸੰਗ ਚਰਨ ਕਮਲ ਸਰਣਾਈ ਆਇਆ।
ਚਰਨ ਕਮਲਬੱਧ ਜੋ ਪ੍ਰਕਾਸ਼ਮੈ ਚਰਨ ਹਨ ਮਹਾਰਾਜ ਦੇ, ਜੋ ਸਿੱਖ ਧਿਆਨ ਕਰਦੇ ਹਨ। ਸੰਤ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ ਸਨ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਦੋਂ ਮੱਥਾ ਟੇਕਿਆ ਕਰਦੇ, ਦਸਾਂ ਪਾਤਸ਼ਾਹਾਂ ਦਾ ਸਰੂਪ ਜਾਣ ਕੇ ਸਿਰ ਝੁਕਾਇਆ ਕਰਦੇ। 40 ਦਿਨ ਬਾਅਦ ਉਹ ਬਸਰੇ 'ਚ ਮਹਾਰਾਜ ਦੇ ਹਜ਼ੂਰ ਮੱਥਾ ਟੇਕਦੇ ਸਨ ਫੌਜ ਵਿੱਚ। ਉਸ ਵਕਤ ਗੁਰੂ ਸਾਹਿਬ ਦੇ ਦਸਾਂ ਪਾਤਸ਼ਾਹਾਂ ਦੇ ਚਰਨਾਂ ਦਾ ਧਿਆਨ ਉਹਨਾਂ ਨੂੰ ਪ੍ਰਗਟ ਹੋ ਗਿਆ ਸੀ ਚਿੱਤ ਵਿੱਚ। ਇਸ ਪ੍ਰਕਾਰ ਭਾਵਨਾ ਹੈ ਸਾਧ ਸੰਗਤ ਜੀ ਸਿੱਖਾਂ ਦੀ, ਜੋ ਗੁਰੂ ਸਾਹਿਬ ਦੇ ਚਰਨ ਕਮਲਾਂ ਦੀ, ਜੋ ਕਬਲਵਤ ਪ੍ਰਕਾਸ਼ਮੈ ਚਰਨ ਹਨ, ਨਿਰਗੁਣ ਸਰੂਪ ਦੇ ਚਰਨ ਸਾਧ ਸੰਗਤ ਜੀ, ਅਧਿਸ਼ਟਾਨ ਸਰੂਪ ਜੋ ਸਾਰਿਆਂ ਦਾ ਆਸਰਾ ਤੇ ਪ੍ਰਕਾਸ਼ਤਾ ਇਹ ਚਰਨ ਹਨ ਤੇ ਕਬਲ ਦੀ ਨਹੀਂ ਨਿਰਲੇਪ ਰੱਖਣ ਵਾਲੇ ਹਨ, ਜੋ ਮਹਾਰਾਜ ਦੇ ਚਰਨਾਂ ਦੀ ਸ਼ਰਨ ਵਿੱਚ ਆਇਆ ਹੈ। ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ਬਦ ਰੂਪ ਚਰਨ ਹਨ। ਹਿਰਦੇ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਰ। ਕਲਗੀਧਰ ਨੇ ਵੀ ਚਰਨਾਂ ਨੂੰ ਦੱਸਿਆ ਚਿੱਤ ਚਰਨ ਨਾਮ, ਜਿਹੜਾ ਨਾਮ ਚਿੱਤ 'ਚ ਵਸਣਾ ਇਹ ਚਰਨ ਮਹਾਰਾਜ ਦੇ ਵਸਾਉਣੇ ਹੈ। ਤੇ ਸਰਗੁਣ ਸਰੂਪ ਦੇ ਚਰਨਾਂ ਦੇ ਧਿਆਨ ਵੀ ਹੋ ਜਾਂਦਾ ਪ੍ਰਗਟ ਜਦੋਂ ਚਿੱਤ 'ਚ ਨਾਮ ਵਸ ਜਾਵੇ। ਇਸ ਪ੍ਰਕਾਰ ਆਪੇ ਹੈ ਨਿਰਗੁਣ ਸਰਗੁਣ ਆਪੇ ਸੋਈ ਹੈ।
ਚਰਨ ਕਮਲ ਸਰਣਾਈ ਆਇਆ,
ਜੋ ਮਹਾਰਾਜ ਦੇ ਚਰਨਾਂ ਕਮਲਾਂ ਦੀ ਸ਼ਰਨ ਵਿੱਚ ਆਇਆ ਹੈ,
ਸਾਧ ਸੰਗ ਹੈ ਹਰ ਜਸ ਗਾਇਆ,
ਸਤਸੰਗਤ ਦੇ ਅੰਦਰ ਹੈ ਨਿਸ਼ਚਾ ਕੀਤਾ ਜਿਨ੍ਹਾਂ ਨੂੰ ਕਿ ਸਤ ਸਰੂਪ ਦੀ ਸੰਗਤ ਹੈ, ਉਹਨਾਂ ਨੇ ਹਰੀ ਦੇ ਜਸ Kirtan ਨੂੰ ਗਾਉਣਾ ਕੀਤਾ ਹੈ।
ਹਰ ਜਸ ਗਾਇਆ। ਜਨਮ ਮਰਨ ਸਭ ਦੂਖ ਨਿਵਾਰੇ,
ਉਹਨਾਂ ਪੁਰਖਾਂ ਦੇ ਜਨਮ ਦੇ ਦੁੱਖ ਜਿੰਨੇ ਹੈ, ਮਰਨ ਦੇ ਜਿੰਨੇ ਦੁੱਖ ਹੈ, ਸਾਰੇ ਮਹਾਰਾਜ ਨਿਵਰਤ ਕਰਤੇ ਮੇਟ ਦਿੱਤੇ ਹਨ।
ਜਪ ਹਰ ਹਰ ਭਉ ਨਹੀਂ ਕਾਲ ਕਾ।
ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਹਰ ਹਰ ਦੇ ਨਾਮ ਨੂੰ ਜਪਿਆ ਹੈ, ਉਹਨਾਂ ਨੂੰ ਕਾਲ ਦਾ ਕਿਸੇ ਪ੍ਰਕਾਰ ਦਾ ਭੈ ਡਰ ਨਹੀਂ ਹੈ।
ਸਮਰੱਥ ਅਕਥ ਅਗੋਚਰ ਦੇਵਾ,
ਉਹ ਸਰਬ ਕਲਾ ਸਮਰੱਥ ਹੈ, ਸ਼ਕਤੀਆਂ ਦਾ ਮਾਲਕ ਹੈ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨ ਜਾਣੇ ਹੋਰ। ਫੇਰ ਕੈਸਾ ਕਥਨ ਨਹੀਂ ਕੀਤਾ ਜਾਂਦਾ, ਸ਼ਕਤੀ ਬਿਰਤੀ ਕਰਕੇ ਬੇਅੰਤ ਲੋਕ ਕਥਨ ਕਰਦੇ ਹੈ, ਸੋ ਪਰਮੇਸ਼ਰ ਕਥਨ ਤੋਂ ਅਕਥ ਹੈ ਅਤੇ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ।
ਅਕਥ ਅਗੋਚਰ ਦੇਵਾ।
ਸਾਰਿਆਂ ਦਾ ਦੇਵਾ ਪਾਤਸ਼ਾਹ ਰਾਜਾ ਹੈ, ਸਾਰਿਆਂ ਦਾ ਦੇਵਾ ਪੂਜਣੇ ਯੋਗ ਹੈ, ਸਾਰਿਆਂ ਦਾ ਦੇਵਾ ਪ੍ਰਕਾਸ਼ਕ ਹੈ, ਸਾਰਿਆਂ ਦਾ ਦੇਵ ਗੁਰੂ ਹੈ।
ਜੀਅ
ਹਮ ਏਕ ਆਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਇੱਥੇ ਗੁਰਦੇਵ ਕਲਗੀਧਰ ਅਕਾਲ ਪੁਰਖ ਨੂੰ ਕਿਹਾ ਹੈ।
ਜੀਅ ਜੰਤ ਸਭ ਤਾ ਕੀ ਸੇਵਾ,
ਜਿੰਨੇ ਜੀਵ ਮਾਤਰ ਹਨ ਸਾਰੇ ਉਸ ਪਰਮੇਸ਼ਰ ਦੀ ਟਹਿਲ ਵਿੱਚ ਲੱਗੇ ਹੋਏ ਹੈ, ਸਭ ਉਹਦੀ ਸੇਵਾ ਵਿੱਚ ਜੁੜੇ ਹੋਏ ਹੈ।
ਅੰਡਜ ਜੇਰਜ ਸੇਤਜ ਉਤਭੁਜ,
ਆਂਡੇ ਤੋਂ ਪੈਦਾ ਜਿਹੜੀਆਂ ਜੈ ਖਾਣੀ ਹੋਈ ਹੈ, ਅੰਡੇ ਤੋਂ ਪੈਦਾ ਹੋਣ ਵਾਲੀਆਂ, ਜੇਰ ਤੋਂ ਪੈਦਾ ਹੋਣ ਵਾਲੇ ਮਨੁੱਖ ਪਸ਼ੂ ਆਦਿਕ, ਸੇਤਜ ਮੁੜਕੇ ਤੋਂ ਪੈਦਾ ਹੋਣ ਵਾਲੀਆਂ ਜੂਆਂ ਮੱਛਰ ਆਦਿਕ, ਉਤਾਹਾਂ ਨੂੰ ਭੰਨ ਕੇ ਧਰਤੀ ਚੋਂ ਜੈ ਪੈਦਾ ਹੋਣ ਵਾਲੇ ਬਿਰਛ ਆਦਿਕ, ਖੇਤੀ ਆਦਿਕ ਜਿੰਨੀ ਸ੍ਰਿਸ਼ਟੀ ਹੈ,
ਉਤਭੁਜ ਬਹੁ ਪ੍ਰਕਾਰੀ ਪਾਲਕਾ।
ਬਹੁਤ ਪ੍ਰਕਾਰ ਕਰਕੇ ਮਹਾਰਾਜ ਸਾਹਿਬ ਸਾਰਿਆਂ ਦੀ ਪਾਲਣਾ ਕਰਦਾ
ਤਿਸ ਹੈ ਪ੍ਰਾਪਤ ਹੋਏ ਨਿਧਾਨਾ।
ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਨਾਮ ਦਾ ਖਜ਼ਾਨਾ ਸਾਧ ਸੰਗਤ ਜੀ ਪ੍ਰਾਪਤ ਹੁੰਦਾ ਹੈ।
RAM ਨਾਮ ਰਸ ਅੰਤਰ ਮਾਨਾ।
ਜਿਨ੍ਹਾਂ ਨੇ ਰਾਮ ਰਮਿਆ ਹੋਇਆ ਜੋ ਰਾਮ ਹੈ, ਤਿਸ ਦੇ ਨਾਮ ਦੇ ਰਸ ਪ੍ਰੇਮ ਨੂੰ ਅੰਦਰ ਮਾਨਣਾ ਕੀਤਾ ਹੈ, ਉਹਨਾਂ ਨੂੰ ਗੁਰਾਂ ਦੁਆਰਾ ਸਰੂਪ ਦੀ ਸੁਖਿਆਤਤਾ ਦਾ ਖਜ਼ਾਨਾ ਪ੍ਰਾਪਤ ਹੋਇਆ ਹੈ।
ਕਰ ਗਹਿ ਲੀਨੇ ਅੰਧ ਕੂਪ ਤੇ।
ਅੰਧਾ ਖੂਹੇ ਜਿਹੜਾ ਸੰਸਾਰ ਹੈ, ਜਿਸ ਵਿੱਚ ਅਗਿਆਨ ਦਾ ਹਨੇਰਾ ਹੈ, ਇਸ ਤੋਂ ਮਹਾਰਾਜ ਨੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ ਬਣਾ ਕੇ ਮੁਕਤ ਰੂਪੀ ਕਿਨਾਰੇ ਤੇ ਕੱਢ ਲਏ, ਆਪਦੇ 'ਚ ਲੀਨ ਕਰ ਲਏ।
ਵਿਰਲੇ ਕੇਈ ਸਾਲਕਾ।
ਇਹੋ ਜਿਹੇ ਸਾਧ ਸੰਗਤ ਜੀ, ਸਾਲਕ ਨਾਮ ਫਾਰਸੀ ਵਿੱਚ ਸਾਲਕ ਨਾਮ ਸਿਦਕ ਵਾਲੇ ਦਾ ਹੈ। ਕੋਈ ਕੋਈ ਬਿਰਲੇ ਭਰੋਸੇ ਵਾਲੇ ਇਹੋ ਜਿਹੇ ਆਦਮੀ ਹੈ। ਤੇ ਸੰਸਕ੍ਰਿਤ 'ਚ ਸਾਲਕ ਨਾਮ ਗਿਆਨਵਾਨ ਦਾ ਹੈ। ਕੋਈ ਕੋਈ ਸਾਲਕ ਗਿਆਨਵਾਨ ਹਨ ਐਸੇ ਸ੍ਰੇਸ਼ਟ ਭਾਸ਼ਾ ਵਿੱਚ।
ਆਦਿ ਅੰਤ ਮੱਧ ਪ੍ਰਭ ਸੋਈ।
ਸਾਰੇ ਜੱਗ ਦੇ ਆਦਿ ਵਿੱਚ ਵੀ ਉਹ ਪਰਮੇਸ਼ਰ ਹੈ, ਅੰਤ ਨੂੰ ਵੀ ਉਹ ਹੋਵੇਗਾ। ਮੱਧ ਵਿਆਪਕ ਵੀ ਸਮੇਂ ਵਿੱਚ, ਵਰਤਮਾਨ ਸਮੇਂ 'ਚ ਵੀ, ਮੱਧ ਵਿੱਚ ਵੀ ਪਰਮੇਸ਼ਰ ਆਪ ਹੀ ਹੈ।
ਆਪੇ ਕਰਤਾ ਕਰੇ ਸੋ ਹੋਈ।
ਆਪ ਹੀ ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਪਾਲਣਾ ਕਰਨ ਵਾਲਾ ਹੈ, ਆਪ ਹੀ ਸਰਬ ਕਲਾ ਸਮਰੱਥ ਹੈ। ਜੋ ਕੁਛ ਕਰਦਾ ਸੀ ਹੁੰਦਾ ਸੀ, ਜੋ ਕੁਛ ਕਰਦਾ ਹੁੰਦਾ ਹੈ, ਜੋ ਕਰੇਗਾ ਹੋਵੇਗਾ।
ਭ੍ਰਮ ਭਉ ਮਿਟਿਆ ਸਾਧ ਸੰਗ ਤੇ।
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਸਾਹਿਬ ਦੀ ਸਤਸੰਗਤ ਕੀਤੀ ਹੈ, ਉਹਨਾਂ ਦਾ ਜਿਹੜਾ ਭਰਮ ਸੀ ਨਾ ਸਰੂਪ ਦਾ ਕਿ ਦੂਜਾ ਕੋਈ ਹੋਣਾ ਹੈ, ਅਤੇ ਭਉ ਜਿਹੜਾ ਸੀ ਕਾਲ ਦਾ, ਇਹ ਸਾਧ ਸੰਗਤ ਕਰਕੇ ਮਿਟ ਗਿਆ ਹੈ। ਸਾਧ ਸੰਗਤ ਭਉ ਨਾ ਭ੍ਰਾਂਤੀ।
ਦਾਲਦ ਨਾ ਕੋਈ ਘਾਲ ਕਾ।
ਦਲਿੱਦਰ ਜਿਹੜਾ ਹੈ, ਆਲਸ ਆਉਣੀ ਪਰਮੇਸ਼ਰ ਦੇ ਭਜਨ Simran ਕਰਨ ਵੱਲੋਂ, ਅਤੇ ਇਹ ਦਲਿੱਦਰ ਜਾਂ ਅਵਿਦਿਆ ਆਦਿਕਾਂ ਦਾ ਜਿਹੜਾ ਦਲਿੱਦਰ ਹੈ, ਕੋਈ ਵੀ ਘਾਲਕਾ ਪੈਂਦਾ ਨਹੀਂ ਹੈ ਫੇਰ ਆ ਕੇ, ਅਤੇ ਘਾਲਕਾ ਨਾਸ਼ ਨਹੀਂ ਕਰ ਸਕਦਾ ਕੋਈ ਦਲਿੱਦਰ ਉਸਦੇ ਤਾਂ ਹੀ ਪੈ ਕੇ ਗਾਲਬ।
ਊਤਮ ਬਾਣੀ ਗਾਓ ਗੋਪਾਲਾ।
ਹੇ ਭਾਈ, ਉੱਤਮ ਜੋ ਬਾਣੀ ਹੈ, ਜਿਸ ਵਿੱਚ ਲਾਲਚ ਤੇ ਲਿਪਸਾ ਰੂਪ ਮੈਲ ਨਹੀਂ ਹੈ, ਐਸੀ ਸਤ ਸਰੂਪ ਦੇ ਕਥਨ ਕਰਨ ਵਾਲੀ ਧੁਰ ਕੀ ਬਾਣੀ ਗੋਪਾਲ ਪਰਮੇਸ਼ਰ ਦੀ ਗਾਉਣਾ ਕਰੋ।
ਸਾਧ ਸੰਗਤ ਕੀ ਮੰਗੋ ਰਵਾਲਾ।
ਅਤੇ ਸਤਸੰਗਤ ਦੇ ਚ ਮਿਲ ਕਰਕੇ ਮਹਾਰਾਜ ਸਾਹਿਬ ਦੀ ਸੰਗਤ ਦੀ ਧੂੜ ਮੰਗਣਾ ਕਰੋ ਕਿਨਕਾ ਮਾਤਰ।
ਬਾਸਨ ਮੇਟ ਨਿਬਾਸਨ ਹੋਈਐ।
ਜਿਹੜੀ ਵਾਸ਼ਨਾ ਹੈ ਨਾ, ਲੋਕ ਵਾਸ਼ਨਾ, ਦੇਹ ਵਾਸ਼ਨਾ, ਸ਼ਾਸਤਰ ਵਾਸ਼ਨਾ, ਅਨੁਸ਼ਠਾਨ ਵਾਸ਼ਨਾ, ਪਾਠ ਵਾਸ਼ਨਾ, ਅਰਥ ਵਾਸ਼ਨਾ, ਇਹ ਜਿਹੜੀਆਂ ਵਾਸ਼ਨਾ ਹਨਗੀਆਂ, ਇਹਨਾਂ ਵਾਸ਼ਨਾ ਨੂੰ ਮੇਟ ਕਰਕੇ ਵਾਸ਼ਨਾ ਤੋਂ ਰਹਿਤ ਹੋਣਾ ਚਾਹੀਦਾ ਹੈ।
ਨਿਬਾਸਨ ਹੋਈਐ।
ਇਸ ਪ੍ਰਕਾਰ ਜਦੋਂ ਵਾਸ਼ਨਾ ਤੋਂ ਰਹਿਤ ਹੋ ਜਾਓਗੇ, ਸੁਰਬਿਤ ਲੋਕ ਈਖਣਾ ਤੀਨੀ, ਇਹ ਤਿੰਨ ਪ੍ਰਕਾਰ ਦੀ ਵਾਸ਼ਨਾ ਮੰਨੀ ਹੈ। ਪੁੱਤਰ ਵਾਸ਼ਨਾ ਵੀ ਮੇਰੇ ਔਲਾਦ ਹੋਵੇ ਅਤੇ ਵਿੱਤ ਧਨ ਮੇਰੇ ਹੋਵੇ ਤੇ ਲੋਕ ਮੇਰਾ ਜਸ ਕਰਨ, ਲੋਕਾਂ ਵਿੱਚ ਮੇਰੀ ਲੰਮੀ ਉਮਰ ਹੋਵੇ। ਇਸ ਪ੍ਰਕਾਰ ਦੀਆਂ ਇਹ ਵਾਸ਼ਨਾ ਜਿਹੜੀਆਂ ਹਨ, ਇਹ ਤਿੰਨ ਪ੍ਰਕਾਰ ਦੀਆਂ ਵਾਸ਼ਨਾ ਮੰਨੀਆਂ। ਹੋਰ ਅੱਗੇ ਸ਼ਾਸਤਰ ਮੈਂ ਸਾਰੇ ਬਿਨਾਂ ਕਿਸੇ ਉਸਤਾਦ ਤੋਂ ਪੜ੍ਹੇ ਤੋਂ ਬਿਨਾਂ ਸਭ ਪੋਥੀਆਂ ਮੈਂ ਪੜ੍ਹ ਜਾਵਾਂ ਅਤੇ ਫਿਰ ਪਾਠ ਮੈਨੂੰ ਸਾਰਾ ਪਾਠ ਸੰਸਕ੍ਰਿਤ, ਅਰਬੀ, ਅੰਗਰੇਜ਼ੀ ਕੋਈ ਵੀ ਅਟਕੇ ਨਾ, ਸਭ ਪਾਠ ਮੈਂ ਕਰ ਸਕਾਂ। ਇਸ ਪ੍ਰਕਾਰ ਪਾਠ ਵਾਸ਼ਨਾ। ਫਿਰ ਮੈਨੂੰ ਸਾਰੀਆਂ ਕਿਤਾਬਾਂ ਦੇ ਮਾਇਨੇ ਆਉਂਦੇ ਹੋਣ, ਅਰਥ ਆਉਂਦੇ ਹੋਣ। ਫਿਰ ਅਨੁਸ਼ਠਾਨ ਜਿੰਨੇ ਛਿਲੇ ਲਿਖੇ ਹੋਏ ਹੈ ਉਹ ਛਿਲੇ ਮੇਰੇ ਸਾਰੇ ਕੱਢੇ ਹੋਏ ਹੋਣ। ਇਹੀਆਂ ਵਾਸ਼ਨਾ ਜਿਹੜੀਆਂ ਹੈ ਇਹਨਾਂ ਨੂੰ ਮੇਟ ਕੇ ਨਿਵਾਸਨ ਹੋਈ ਹੈ, ਵਾਸ਼ਨਾ ਤੋਂ ਰਹਿਤ ਹੋਣਾ ਚਾਹੀਦਾ ਹੈ।
ਕਲਮਲ ਸਗਲੇ ਜਾਲ ਕਾ,
ਜਿਹੜੇ ਕਲਮਲ ਪਾਪ ਹੈ, ਕਲਵਲਾਟ ਪਾਉਣ ਵਾਲੇ, ਕਲਯੁਗ ਦੇ ਮੈਲ ਰੂਪ ਜਿਹੜੇ ਪਾਪ ਹੈ, ਕਲਾ ਲੜਾਈ ਪਾਉਣ ਵਾਲੇ, ਕਲ ਅਵਿਦਿਆ ਰੂਪ ਮਲ ਨੂੰ ਪੈਦਾ ਕਰਨ ਵਾਲੇ ਜਿਹੜੇ ਪਾਪ ਕਲਮਲ,
ਕਲਮਲ ਸਗਲੇ ਜਾਲ ਕਾ।
ਇਹਨਾਂ ਸਾਰਿਆਂ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ 'ਚ ਜਾਲ ਕਾ ਜਾਲਣਾ ਕਰੀਏ। ਇਹ ਜਾਲ ਹੀ ਹੈ, ਇਹ ਜਾਲ ਬੰਧਨ ਪਏ ਹੋਏ ਹਨ ਸਾਰਿਆਂ ਦੇ ਤਾਈਂ। ਇਹਨਾਂ ਪਾਪਾਂ ਨੂੰ ਜਾਲ ਕਾ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਜਾਲਣਾ ਕਰੀਏ।
ਸੰਤਾਂ ਕੀ ਇਹ ਰੀਤ ਨਿਰਾਲੀ,
ਸੰਤਾਂ ਭਗਤਾਂ ਦੀ ਇਹ ਮਰਜ਼ਾਦਾ ਜਿਹੜੀ ਹੈ ਦੁਨੀਆ ਤੋਂ ਨਿਰਾਲੀ, ਵੱਖਰੀ ਰੱਖਣ ਵਾਲੀ, ਅਸੰਗ ਰੱਖਣ ਵਾਲੀ ਐਸੀ ਹੈ।
ਪਾਰ ਬ੍ਰਹਮ ਕਰ ਦੇਖੈ ਨਾਲੀ।
ਦੇਖੋ ਲੋਕ ਤਾਂ ਦੁੱਖ ਲਾਗੇ ਤਾਂ ਰਾਮ ਪੁਕਾਰਾ ਹੈ, ਜੋ ਦੁੱਖ ਲੱਗਦਾ ਉਦੋਂ ਹੈ ਨਹੀਂ ਮਾਂ ਜਾਂ ਹੈ ਓਏ ਰੱਬਾ ਕਹਿੰਦੇ ਹਨ, ਪਰ ਉਹ ਜਿਹੜੇ ਭਗਤਾਂ ਦੀ ਮਰਿਆਦਾ ਹੈ ਸਾਰੀ ਦੁਨੀਆ ਤੋਂ ਇਸ ਪ੍ਰਕਾਰ ਨਿਆਰੀ ਹੈ। ਮਹਾਰਾਜ ਕਹਿੰਦੇ ਹਨ
ਪਾਰ ਬ੍ਰਹਮ ਕਰ ਦੇਖੈ ਨਾਲੀ।
ਉਹਨਾਂ ਦੀ ਲਿਵ ਹੀ ਜੀ ਲੱਗੀ ਹੋਈ ਹੈ, ਪਾਰ ਬ੍ਰਹਮ ਪਰਮੇਸ਼ਰ ਨੂੰ ਹਰ ਵਕਤ ਨਾਲ ਵੇਖਣਾ ਕਰਦੇ ਹੈ, ਅੰਗ ਸੰਗ ਸਮਝਦੇ ਹਨ। ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾ ਹੈ, ਉੱਥੇ ਤੇਰੀ ਰਖ ਅਗਨੀ ਉਦਰ ਮਾਹੈ, ਸੁਣ ਕੇ ਜਮ ਕੇ ਦੂਤ ਨਾ ਹੀ ਤੇਰੇ ਛੱਡ ਜਾ ਹੈ। ਇਉਂ ਵਾਹਿਗੁਰੂ ਨੂੰ ਹਰ ਵਕਤ ਨਾਲ ਵੇਖਦੇ ਹਨ।
ਸਾਸ ਸਾਸ ਆਰਾਧਨ ਹਰ ਹਰ,
ਹਰੀ ਜੋ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਉਸ ਨੂੰ ਸਵਾਸ ਸਵਾਸ ਅਰਾਧਨਾ ਕਰਦੇ ਆ, ਤੁਮ ਪਦ ਦੇ ਲੱਖ ਅਰਥ ਨੂੰ, ਤਤ ਪਦ ਦੇ ਲੱਖ ਅਰਥ ਨੂੰ।
ਕਿਉ ਸਿਮਰਤ ਕੀਜੈ ਆਲਕਾ।
ਆਪਣੇ ਮਨ ਨੂੰ ਵੀ ਸਿੱਖਿਆ ਦੇਈਏ, ਹੇ ਮਨ, ਮਹਾਰਾਜ ਦਾ ਭਜਨ ਕਰਨ ਵੱਲੋਂ ਕਿਉਂ ਆਲਕ ਦਲਿੱਦਰ ਕਰਦਾ ਹੈ, ਜਿਸ ਕਰਕੇ ਸਾਰੇ ਦੁੱਖ ਕਲੇਸ਼ ਮਿਟ ਜਾਣ, ਉਹਦਾ Simran ਜ਼ਰੂਰ ਕਰਿਆ ਕਰ।
ਜਹ ਦੇਖਾਂ ਤਹ ਅੰਤਰ ਜਾਮੀ।
ਜਦੋਂ Simran ਕਰੇਗਾ ਤੇਰੇ ਅੰਦਰ ਫਿਰ ਦਿਵ ਦ੍ਰਿਸ਼ਟੀ ਜਾਗ ਪਵੇਗੀ। ਜਿੱਥੇ ਜਿੱਥੇ ਵੇਖੇਗਾ ਉੱਥੇ ਅੰਤਰਯਾਮੀ ਵਾਹਿਗੁਰੂ ਹੀ ਹੈ, ਜੋ ਅੰਦਰ ਦਾ ਪ੍ਰੇਰਕ ਹੈ, ਘਟਾਂ ਘਟਾਂ ਦੀ ਜਾਣਨ ਵਾਲਾ।
ਨਿਮਖ ਨਾ ਵਿਸਰੋ ਪ੍ਰਭ ਮੇਰੇ ਸੁਆਮੀ।
ਮਹਾਰਾਜ ਅੱਗੇ ਅਰਦਾਸ ਕਰਿਆ ਕਰ ਜਦੋਂ ਭੁੱਲ ਜਾਵੇ, ਹੇ ਮਹਾਰਾਜ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਭੁੱਲੋ ਨਾ, ਤੁਸੀਂ ਮੇਰੇ ਸਮਰੱਥ ਹੋ, ਰਾਖੇ ਹੋ, ਮਾਲਕ ਹੋ।
ਸਿਮਰ ਸਿਮਰ ਜੀਵ ਹੈ ਤੇਰੇ ਦਾਸਾ।
ਇਉਂ ਬੇਨਤੀ ਕਰਿਆ ਕਰੋ, ਹੇ ਮਹਾਰਾਜ ਤੇਰੇ ਦਾਸ ਅਸੀਂ ਤਾਂ ਆਪਦੇ Simran ਨੂੰ ਸਿਮਰ ਸਿਮਰ ਕੇ ਜਿਉਂਦੇ ਹਾਂ, ਨਹੀਂ ਤਾਂ ਸਾਡਾ ਮਰਨਾ ਹੀ ਹੋ ਜਾਂਦਾ ਹੈ।
ਬਨ ਜਲ ਪੂਰਨ ਥਾਲ ਕਾ।
ਹੇ ਸਾਰਿਆਂ ਬਣਾਂ 'ਚ ਰਹਿਣ ਵਾਲੇ, ਹੇ ਜਲਾਂ ਸਥਾਨਾਂ 'ਚ ਰਹਿਣ ਵਾਲੇ, ਸਾਰਿਆਂ ਥਲਾਂ ਖੁਸ਼ਕ ਥਾਵਾਂ ਵਿੱਚ ਪੂਰਨ ਪਰਮੇਸ਼ਰ, ਸਾਰਿਆਂ ਥਾਵਾਂ 'ਚ
ਬਨ ਜਲ ਪੂਰਨ ਥਾਲ ਕਾ।
ਬਣ ਜਿਹੜੇ ਜੰਗਲ ਹਨਗੇ, ਬੜੇ ਬੜੇ ਬੀਆਬਾਨ, ਜਿਵੇਂ ਲਾਟ ਜੰਗਲ ਆਦਿਕ ਹਨਗੇ, ਇਸੇ ਪ੍ਰਕਾਰ ਜਲ ਵਾਲੇ ਥਾਂ ਸਮੁੰਦਰ ਆਦਿਕ ਜਿੰਨੇ ਹਨ, ਥਲ ਜਿਹੜੇ ਮਾਰੂਸਥਾਨ ਖੁਸ਼ਕ ਥਾਂ, ਸਾਰਿਆਂ ਥਾਂ 'ਚ ਤੂੰ ਪੂਰਨ ਹੈ ਪਰਮੇਸ਼ਰ। ਬਣ ਦੀ ਨਿਆਈ ਜਿਹੜੇ ਬਾਣ ਪ੍ਰਸਤੀ ਹੈ ਉਹਨਾਂ 'ਚ ਵੀ, ਜਲ ਦੀ ਨਿਆਈ ਜਿਹੜੇ ਪ੍ਰੇਮੀ ਹਨਗੇ ਉਹਨਾਂ 'ਚ ਵੀ, ਥਲ ਦੀ ਨਿਆਈ ਜਿਹੜੇ ਕਨਿਸ਼ਟ ਅਧਿਕਾਰੀ ਹਨ, ਸਾਰੇ 'ਚ ਤੂੰ ਪੂਰਨ ਹੈ ਪਰਮੇਸ਼ਰ।
ਤੱਤੀ ਵਾਉ ਨਾ ਤਾ ਕਉ ਲਾਗੈ।
ਉਹਨਾਂ ਪੁਰਖਾਂ ਨੂੰ ਤੱਤੀ ਵਾ ਥੋੜੇ ਮਾਤਰ ਵੀ ਦੁੱਖ, ਮਾਤਾ ਦੇ ਗਰਭ ਦੀ ਤੱਤੀ ਵਾ, ਲੂਆਂ ਦੀ ਤੱਤੀ ਵਾ, ਕਾਮ ਕ੍ਰੋਧ ਦੀ ਤੱਤੀ ਵਾ, ਕ੍ਰੋਧ ਦੀ, ਈਰਖਾ ਦੀ, ਕਿਸੇ ਨਰਕ ਦੀ ਕੋਈ ਤੱਤੀ ਹਵਾ ਨਹੀਂ ਲੱਗਦੀ।
ਸਿਮਰਤ ਨਾਮ ਅਨਦਿਨ ਜਾਗੈ।
ਜਿਹੜਾ ਪਰਮੇਸ਼ਰ ਤੇਰਾ ਨਾਮ ਸਿਮਰਦਾ ਹੈ, ਰਾਤ ਨੇ ਮਨ ਜੀ ਦਾ ਗਿਆਨ ਅਵਸਥਾ 'ਚ ਜਾਗ ਪਿਆ ਹੈ।
ਅਨੰਦ ਬਿਨੋਦ ਕਰੇ ਹਰ Simran.
ਹੇ ਹਰੀ, ਜੋ ਤੇਰਾ Simran ਕਰਦੇ ਹੈ, ਆਨੰਦਦਾਇਕ ਵਿਨੋਦ ਕੌਤਕਾਂ ਦੇ ਕਰਨ ਵਾਲੇ ਉਹਨੂੰ ਆਨੰਦਦਾਇਕ ਤੂੰ ਆਪਦੇ ਭਗਤ ਸੰਗ ਗੋਸ਼ਟ ਕਰਤ, ਆਪਦੇ ਭਗਤਾਂ ਨਾਲ ਮਿਲ ਕੇ ਜਿਵੇਂ ਤਰਲੋਚਨ ਦੇ 13 ਮਹੀਨੇ ਗੋਲੇ ਬਣ ਕੇ ਸੇਵਾ ਕਰਦੇ ਰਹੇ ਅਤੇ ਕਬੀਰ ਦਾ ਜੱਗ ਸਪੂਰਨ ਕਰਕੇ ਕਹਿੰਦੇ ਜਾ ਹੁਣ ਜੱਗ ਸਪੂਰਨ ਹੋ ਗਿਆ, ਲੁਕਿਆ ਕਿਉਂ ਬੈਠਾ, ਚੱਲ ਘਰ 'ਚ ਬੈਠ ਜਾ। ਇਸੇ ਪ੍ਰਕਾਰ ਨਾਮਦੇਵ ਦੀ ਛਪਰੀ ਬੰਨ੍ਹ ਦਿੱਤੀ, ਮੂਈ ਗਊ ਜਿਉਂਦੀ ਕਰਕੇ ਭਗਤ ਨਾਮਦੇਵ ਦੀ ਰੱਖਿਆ ਕੀਤੀ। ਇਹ ਆਨੰਦਦਾਇਕ ਜਿਸ ਦੇ ਕੌਤਕ ਹਨ ਅਨ ਬਨੋਦ।
ਕਰੇ ਹਰ Simran.
ਹਰੀ ਦੇ Simran ਕਰਨ ਵਾਲੇ ਜਿਹੜੇ ਪੁਰਸ਼ ਹੈ, ਉਹ ਆਨੰਦਦਾਇਕ ਪਰਮੇਸ਼ਰ ਦੇ ਕੌਤਕਾਂ, ਆਨੰਦਦਾਇਕ ਜਿਸ ਦੇ ਕੌਤਕ ਹੈ, ਉਸ ਨੂੰ ਸਵੈ ਅਨੁਭਵ ਸਰੂਪ ਕਰਕੇ ਉਹ ਸੁਖਿਆਤ ਕਰ ਲੈਂਦੇ ਹਨ।
ਤਿਸ ਮਾਇਆ ਸੰਗ ਨਾ ਤਾਲਕਾ।
ਉਹ ਮਹਾਂਪੁਰਖ ਐਡੇ ਅਸੰਗ ਹੋ ਜਾਂਦੇ ਹੈ, ਉਹਨਾਂ ਦਾ ਮਾਇਆ ਜਿਹੜੀ ਸਾਰਿਆਂ ਨੂੰ ਛਲਣ ਵਾਲੀ ਹੈ, ਅਛਲ ਛਲਾਈ ਨਾ ਛਲੇ ਨਾ ਘਾਉ ਕਟਾਰਾ ਕਰ ਸਕੇ, ਉਸ ਮਾਇਆ ਨਾਲ ਤਲਕ ਨਹੀਂ ਰਹਿੰਦਾ ਉਹਨਾਂ ਦਾ, ਪਰਮੇਸ਼ਰ ਦੇ ਪਰਾਇਣ ਹੋ ਜਾਂਦੇ ਹਨ।
ਰੋਗ ਸੋਗ ਦੂਖ ਤਿਸ,
ਤਲਕ ਨਹੀਂ ਰਹਿੰਦਾ ਮਾਇਆ ਦੇ ਨਾਲ ਉਹਨਾਂ ਦਾ।
ਰੋਗ ਸੋਗ ਦੂਖ ਤਿਸ ਨਾਹੀ।
ਉਹਨਾਂ ਨੂੰ ਹਉਮੈ ਦਾ ਰੋਗ ਨਹੀਂ ਹੈ। ਮਾਈ ਮਹਾਰਾਜ ਨੂੰ ਮੱਥਾ ਟੇਕਦੇ ਉੱਥੇ, ਉੱਥੇ ਦਰਬਾਰ 'ਚ ਟੇਕਦੇ ਪਿੱਛੇ।
ਰੋਗ ਸੋਗ ਦੂਖ ਤਿਸ ਨਾਹੀ।
ਰੋਗ ਉਹਨਾਂ ਦੇ ਤਾਂ ਹੀ ਹਉਮੈ ਦਾ ਨਹੀਂ ਹੈ, ਸੋਗ ਵਿਛੋੜੇ ਦਾ ਨਹੀਂ ਹੈ, ਦੁੱਖ ਜੰਮਣ ਮਰਨ ਦਾ ਉਹਨਾਂ ਨੂੰ ਕਿਸੇ ਪ੍ਰਕਾਰ ਦਾ ਨਹੀਂ ਹੈ।
ਸਾਧ ਸੰਗ ਹਰ Kirtan ਗਾਹੀ।
ਜੋ ਸਾਧ ਸੰਗਤ 'ਚ ਮਿਲ ਕਰਕੇ ਹਰੀ ਦੇ Kirtan ਨੂੰ ਗਾਉਂਦੇ ਹਨ।
ਆਪਣਾ ਨਾਮ ਦੇਹ ਪ੍ਰਭ ਪ੍ਰੀਤਮ।
ਇਉਂ ਬੇਨਤੀਆਂ ਕਰੀਏ ਕਿ ਹੇ ਮੇਰੇ ਪ੍ਰਭੂ, ਪਰਮ ਪ੍ਰੇਮ ਦੇ ਅਸਪਦ ਸਾਨੂੰ ਆਪਣਾ ਨਾਮ ਬਖਸ਼ੋ।
ਸੁਣ ਬੇਨੰਤੀ ਖਾਲਕਾ।
ਹੇ ਖਲਕਤ ਦੇ ਖਲਕ ਨਿੰਦਾ ਹੋਣੇ ਕਰਕੇ ਖਾਲਕ ਨਾਮ ਹੈ। ਹੇ ਖਲਕਤ ਦੇ ਪੈਦਾ ਕਰਨ ਵਾਲੇ, ਸਾਡੀ ਬੇਨਤੀ ਨੂੰ ਸੁਣਨਾ ਕਰ।
ਨਾਮ ਰਤਨ ਤੇਰਾ ਹੈ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ ਆਪ ਦਾ ਜਿਹੜਾ ਨਾਮ ਹੈ, ਇਹ ਰਤਨ ਦੀ ਨਿਆਈ ਅਮੋਲਕ ਹੈ।
ਰੰਗ ਰਤੇ ਤੇਰੇ ਦਾਸ ਅਪਾਰੇ।
ਜੋ ਆਪ ਦੇ ਦਾਸ ਹਨ ਮਹਾਰਾਜ, ਉਹ ਅਪਾਰ ਪਾਰਾਵਾਰ ਤੋਂ ਰਹਿਤ ਜੋ ਪ੍ਰਕਿਰਤੀ ਤੋਂ ਹੈ, ਉਹ ਤੇਰੇ ਰੰਗ ਆਨੰਦ 'ਚ ਰੰਗੇ ਹੋਏ ਹਨ।
ਤੇਰੇ ਰੰਗ ਰਤੇ ਤੁਧ ਜੇਹੇ।
ਜਿਹੜੇ ਮਹਾਰਾਜ ਤੇਰੇ ਆਨੰਦ ਵਿੱਚ ਤੇਰੇ ਪ੍ਰੇਮ 'ਚ ਰੰਗੇ ਗਏ, ਉਹ ਤੇਰੇ ਜੈਸੇ ਹੀ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੀ ਹਨ।
ਬਿਰਲੇ ਕੇਈ ਭਾਲਕਾ।
ਅਤੇ ਉਹ ਕੋਈ ਬਿਰਲੇ ਬਿਰਲੇ ਹੈ, ਐਵੇਂ ਟੋਲਿਆਂ ਦੇ ਟੋਲੇ ਨਹੀਂ ਬਣੇ ਹੋਏ ਉਹਨਾਂ ਦੇ। ਕੋਈ ਕੋਈ ਇਹ ਭਾਲਕਾ ਭਾਲਣ ਕਰੀਏ, ਖੋਜਣਾ ਕਰੀਏ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ, ਕਰੋੜਾਂ ਚੋਂ ਇੱਕ ਅੱਧਾ ਹੀ ਨਿਕਲਦਾ ਹੈ ਜਿਹਦੇ ਚਿੱਤ ਵਿੱਚ ਤੂੰ ਪ੍ਰਗਟ ਹੋਇਆ ਹੈ ਪਰਮੇਸ਼ਰ। ਸੋ ਚੇਤਨ ਚਿੱਤ ਦੇ ਜਦੋਤ ਹੋਇਆ, ਜਿਹਦੇ ਪ੍ਰਗਟ ਹੋਇਆ, ਉਹ ਕੋਈ ਕੋਈ ਹਨ, ਕੋਈ ਬਿਰਲੇ ਹੀ ਭਾਲੀ ਦੇ ਹੈ। ਇਹੋ ਜਿਹੇ ਬਿਰਲੇ ਬੇਰ ਵਾਲੇ ਹਨ, ਸੂਰਜ ਵਾਂਗੂ ਉਹਨਾਂ ਦਾ ਜੀਵਨ ਚਮਕਦੇ ਹਨ ਦੁਨੀਆ 'ਚ।
ਤਿਨ ਕੀ ਧੂੜ ਮੰਗੈ ਮਨ ਮੇਰਾ।
ਇਹ ਗੁਰਸਿੱਖੋ, ਜੇ ਤੁਸੀਂ ਆਨੰਦ ਪ੍ਰਾਪਤ ਕਰਾਉਣਾ ਚਾਹੁੰਦੇ ਹੋ, ਇਹੋ ਜਿਹੇ ਜੋ ਮਹਾਰਾਜ ਦੇ ਪਿਆਰੇ ਹਨ, ਉਹਨਾਂ ਦੀ ਧੂੜ ਸਾਡਾ ਮਨ ਮੰਗੇ, ਸਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ।
ਜਿਨ ਵਿਸਰਹਿ ਨਾਹੀ ਕਾਹੂ ਬੇਰਾ।
ਕਿਹਦੀ ਧੂੜ ਮੰਗਦੇ ਹੋ? ਜਿਨ੍ਹਾਂ ਨੂੰ ਕਦੇ ਵੀ ਮਹਾਰਾਜ ਕਿਸੇ ਵੇਲੇ 'ਚ ਵੀ, ਨਾ ਰਾਤ ਨੂੰ, ਨਾ ਦਿਨੇ, ਨਾ ਸ਼ਾਮ ਨੂੰ, ਨਾ ਸਵੇਰ ਨੂੰ, ਕਦੇ ਵੀ ਭੁੱਲਦਾ ਨਹੀਂ। ਹਰ ਵਕਤ ਜਿਨ੍ਹਾਂ ਦੇ ਚੇਤੇ ਆਉਣਾ ਹੈ, ਬਾਲਕ 'ਚ ਵੀ, ਜਵਾਨੀ ਪੁਣੇ 'ਚ ਵੀ, ਬਿਰਧ ਅਵਸਥਾ 'ਚ ਵੀ, ਘਰ ਦੀ ਜਵਾਨੀ 'ਚ ਵੀ, ਕਿਸੇ ਵੇਲੇ ਵੀ ਜਿਹਨੂੰ ਭੁੱਲਦਾ ਨਹੀਂ ਹੈ ਤੂੰ, ਧੰਨ ਕਰੋੜਾਂ 'ਚੋਂ ਹੈ। ਆਹ ਜੈਸਾ ਕੋਵੜ ਭਾਗੀ ਆਇਆ, ਆਠ ਪਹਿਰ ਦਿਨ ਖਸਮ ਧਿਆਇਆ, ਤਿਸ ਗਨ ਜਨ ਕੇ ਸੰਗ ਤਰੇ ਸਭ ਕੋਈ, ਸੋ ਪਰਿਵਾਰ ਸਧਾਰਨ।
ਤਿਨ ਕੈ ਸੰਗ ਪਰਮ ਪਦ ਪਾਈ।
ਉਹਨਾਂ ਪਿਆਰਿਆਂ ਦੀ ਸੰਗਤ ਕਰਕੇ ਪਰਮ ਪਦੀ ਕੇਵਲ ਮੁਕਤੀ ਨੂੰ, ਜਿਵੇਂ ਜਲ 'ਚ ਜਲ ਮਿਲ ਜਾਂਦਾ ਹੈ, ਪਰਮੇਸ਼ਰ 'ਚ ਮਿਲਣ ਰੂਪ ਪਰਮ ਪਦਵੀ ਕੇਵਲ ਮੋਖ ਦੇ ਤਾਈਂ ਪਾਈਦਾ
ਸਦਾ ਸੰਗੀ ਹਰ ਨਾਲ ਕਾ।
ਹੇ ਮਹਾਰਾਜ, ਸਦਾ ਸੰਗੀ ਹੈ ਤੇਰੇ, ਲਿਵ ਕਰਕੇ ਹਰ ਵਕਤ ਤੇਰੇ ਜੁੜੇ ਰਹਿੰਦੇ ਹੈ ਤੇ ਤੂੰ ਉਹਨਾਂ ਦੇ ਨਾਲ ਦਾ ਹੀ ਹੈ, ਕਿਉਂਕਿ ਆਤਮਾ ਪਰਾਤਮਾ ਏਕੋ ਕਰੈ, ਉਹਨਾਂ ਦੇ ਅੰਦਰ ਜੀਵ ਆਤਮਾ ਜੋ ਹੈ ਸਾਖੀ ਸਾਰਿਆਂ ਦਾ, ਅਤੇ ਉਹ ਤੇ ਪਰਮਾਤਮਾ ਜਿਹੜਾ ਸਾਰੇ ਬ੍ਰਹਿਮੰਡਾਂ ਦਾ ਪ੍ਰਕਾਸ਼ਕ ਹੈ, ਏਕਤਾ ਰੂਪ ਉਹਨਾਂ 'ਚ ਮਾਇਆ ਦਾ ਜਿਹੜਾ ਸੁਭਾਅ ਹੈ ਈਸ਼ਵਰ ਦੇ ਅੰਦਰ ਸਬਲਤਾ ਪੁਣਾ ਉਹ ਛੱਡ ਕੇ, ਜੀਵ ਦਾ ਅਲਪਗਪੁਣਾ ਵਿਦਿਆ ਕਰਕੇ ਛੱਡ ਕੇ, ਇਸ ਪ੍ਰਕਾਰ
ਸਦਾ ਸੰਗੀ ਹਰ ਨਾਲ ਕਾ।
ਇਉਂ ਮਹਾਰਾਜ ਦੇ ਨਾਲ ਲੱਗੇ ਰਹਿੰਦੇ ਨਾ ਪ੍ਰੇਮ ਨਾਲ ਤੇਰੇ, ਉਹਨਾਂ ਦਾ ਤੂੰ ਸਦਾ ਸੰਗੀ ਹੈ, ਸਰਗੁਣ ਰੂਪ ਧਾਰ ਕੇ ਵੀ ਰੱਖਿਆ ਕਰਦਾ ਹੈ ਅਤੇ ਹਰ ਵਕਤ ਅੰਗ ਸੰਗ ਰਹਿਣਾ ਹੈ।
ਸਾਜਨ ਮੀਤ ਪਿਆਰਾ ਸੋਈ।
ਹੇ ਭਾਈ, ਸਾਡਾ ਮਨ ਦਾ ਸੱਜਣ, ਸਾਡੀ ਬਾਣੀ ਦਾ ਮਿੱਤਰ ਤੇ ਪਿਆਰਾ ਸਾਡੇ ਸਰੀਰ ਦਾ ਵੀ ਉਹ ਹੀ ਹੈ। ਮਨ ਬਾਣੀ ਸਰੀਰ ਕਰਕੇ ਸਾਡਾ ਪਿਆਰਾ ਉਹ ਹੀ ਹੈ। ਫੇਰ ਪੜ੍ਹੋ,
ਸਾਜਨ ਮੀਤ ਪਿਆਰਾ ਸੋਈ।
ਸੱਜਣ ਮਾਤਾ ਦੇ ਗਰਭ ਦਾ ਤੇ ਮਿੱਤਰ ਇਸ ਲੋਕ ਦਾ, ਪਿਆਰਾ ਪਰਲੋਕ ਦਾ ਸੋਈ ਹੈ।
ਏਕ ਦ੍ਰਿੜਾਏ ਦੁਰਮਤ ਖੋਈ।
ਜਿਹੜਾ ਭਾਈ ਇੱਕ ਅਦਵੈਤ ਰੂਪ ਨੂੰ ਸਤਿਗੁਰੂ ਰੂਪ ਧਾਰ ਕੇ ਦ੍ਰਿੜ ਕਰਾ ਦੇਵੇ, ਏਕ ਦ੍ਰਿੜਾਏ ਖੋਟੀ ਮਤ ਜਿਹੜੀ ਦੁਰਮਤ ਮਤ ਜੋ ਪੀਵ ਤੇ ਬਿਖਲੀ ਪਤ ਕਮਲੀ, ਮਨ ਰੇ ਕੌਣ ਕੁਮਤ ਲੀਨੀ, ਪਰਦਾਰਾ ਨਿੰਦਿਆ ਰਸਤੇ ਰਾਮ ਭਗਤ ਨੇ ਕੀਨੀ।
ਦੁਰਮਤ ਖੋਈ।
ਇਸ ਖੋਟੀ ਮਤ ਨੂੰ ਜਿਹੜਾ ਮੇਟ ਦੇਵੇ, ਗੁਆ ਦੇਵੇ ਅੰਦਰੋਂ,
ਕਾਮ ਕ੍ਰੋਧ ਅਹੰਕਾਰ ਤਜਾਏ।
ਜਿਹੜਾ ਕਾਮ ਦਾ ਫੁਰਨਾ ਛੁਡਾ ਦੇਵੇ, ਸਮਤਾ ਬਿਰਤੀ ਆਵੇ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ, ਇਹ ਗੁਣ ਜੀ ਦੀ ਸੰਗਤ ਕਰਕੇ ਪ੍ਰਾਪਤ ਹੋ ਜੇ।
ਕ੍ਰੋਧ
ਅਤੇ ਕ੍ਰੋਧ, ਜਿਸ ਕ੍ਰੋਧ ਕਰਕੇ ਦੁਰਵਾਸ਼ਾ ਰਿਖੀ ਨੇ 56 ਕਰੋੜ ਜਾਦਵ ਜਿਹੜੇ ਸੀ ਉਹ ਢਾਈ ਪਹਿਰ ਵਿੱਚ ਜੰਗ ਕਰਕੇ ਖਤਮ ਹੋ ਗਏ ਸੀ। ਇੰਨਾ ਕ੍ਰੋਧ ਨਾਲ ਦੁਰਵਾਸ਼ਾ ਨੂੰ ਸਰਾਪ ਦੇ ਦਿੱਤਾ। ਇਹ ਹਾਲਤ ਹੋਈ ਜਾਦੂਆਂ ਦੀ ਸਾਧ ਸੰਗਤ ਜੀ। ਉਹ ਕ੍ਰੋਧ, ਜਿਸ ਕ੍ਰੋਧ ਕਰਕੇ ਜਾਦੂਆਂ ਦੀ ਇਹ ਦੁਰਦਸ਼ਾ ਹੋਈ, ਇਸ ਪ੍ਰਕਾਰ ਸਾਧ ਸੰਗਤ ਜੀ ਕ੍ਰੋਧ ਦੀ ਸੰਗਤ ਕਰਕੇ, ਜਿਸ ਕ੍ਰੋਧ ਦੀ ਸੰਗਤ ਕੇ ਦੁਰਵਾਸ਼ਾ ਰਿਖੀ ਨੂੰ ਅਮਰੀਕ ਨੂੰ ਸਰਾਫ ਦੇਣ ਲੱਗੇ ਨੂੰ ਤੇ ਬਾਹਮਣ ਭੰਨਾ ਤੀਨ ਸਾਧ ਸੰਗਤ ਜੀ ਰੱਖ ਨ ਹੰਗਨ ਦੇਵ ਸਵਾਇਆ, ਤਿੰਨਾਂ ਲੋਕਾਂ 'ਚ ਭੱਜਿਆ ਫਿਰਿਆ, ਦੁਰਵਾਸ਼ਾ ਨੂੰ ਕਿਸੇ ਨੇ ਰੱਖਿਆ। ਸ਼ਿਵ ਜੀ ਕਹਿੰਦਾ ਕੈਲਾਸ਼ ਨੂੰ ਅੱਗ ਨਾ ਲੱਗ ਜੇ, ਸੰਤਾਂ ਦਾ ਨਿੰਦਕ ਹੈ, ਇੱਥੇ ਨਾ ਬੈਠ। ਇਸੇ ਪ੍ਰਕਾਰ ਵਿਸ਼ਨੂੰ ਜੀ ਨੇ ਅਖੀਰ ਦੇਵਤਾ ਦੇ ਸਣੇ ਸਮਝਾ ਕੇ ਅਮਰੀਕ ਦੇ ਪੈਰੀਂ ਪਿਆ, ਆਪ ਆ ਸਰਣਾਗਤੀ ਮਾਰੀ ਦਾ ਅਮਰੀਕ ਛਡਾਇਆ। ਇਹ ਕ੍ਰੋਧ ਦੀ ਹਾਲਤ ਹੈ। ਦੁਰਵਾਸ਼ਾ ਕ੍ਰਿਸ਼ਨ ਜੀ ਦਾ ਗੁਰੂ ਸੀ ਤੇ ਕ੍ਰੋਧ ਕਰਕੇ ਇੰਨੀ ਨਰਾਦਰੀ ਉਹਨੂੰ ਪਾਉਣੀ ਪਈ। ਇਸ ਪ੍ਰਕਾਰ ਹਜ਼ੂਰ ਕਹਿੰਦੇ ਆ, ਇਹ ਕ੍ਰੋਧ ਦੇ ਫੁਰਨੇ ਨੂੰ ਜਿਹੜਾ ਪੁਰਖ ਮੇਟ ਦੇਵੇ, ਮਨ ਨੂੰ ਠੰਡਾ ਕਰ ਦੇਵੇ।
ਅਹੰਕਾਰ ਤਜਾਏ।
ਜਿਹੜਾ ਹੰਕਾਰ ਹੈ ਐਵੇਂ ਆਫਰੇ ਫਿਰੀਦਾ ਬਿਨਾਂ ਕਾਰਨ ਤੋਂ, ਅਹੰ ਭਾਵ ਜਿਹੜਾ ਹੈ ਹੰਕਾਰ ਨੂੰ ਛਡਾ ਦੇਵੇ, ਉਹ ਸਤਿਗੁਰੂ ਅੰਤਰਜਾਮੀ ਦਾ ਪਿਆਰਾ ਹੈ।
ਤਿਸ ਜਨ ਕਉ ਉਪਦੇਸ਼ ਨਿਰਮਾਲ ਕਾ।
ਉਸ ਜਨ ਦਾ ਉਪਦੇਸ਼ ਸਾਧ ਸੰਗਤ ਜੀ ਨਿਰਮਲ ਕਰਨ ਵਾਲਾ ਹੈ, ਉਜਲ ਕਰਨ ਵਾਲਾ ਹੈ। ਜਿਹੜਾ ਇਹਨਾਂ ਵਿਕਾਰਾਂ ਨੂੰ ਹਟਾ ਦੇਵੇ ਉਹਦਾ ਉਜਲ ਉਪਦੇਸ਼ ਲੱਗਦਾ ਹੈ, ਨਿਰਮਲ ਉਪਦੇਸ਼ ਉਹਨਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦਾ ਹੈ।
ਤੁਧ ਬਿਨ ਨਾਹੀ ਕੋਈ ਮੇਰਾ।
ਇਹੋ ਜਿਹਾ ਮਹਾਰਾਜ ਵਾਹਿਗੁਰੂ ਤੇਰੇ ਬਿਨਾਂ ਕਿਹਨੂੰ ਭਾਲੀਏ ਸਤਿਗੁਰੂ ਨਾਨਕ ਦੇਵ ਜੀ, ਆਪ ਤੋਂ ਬਿਨਾਂ ਸਾਡਾ ਹੋਰ ਕੋਈ ਵੀ ਨਹੀਂ ਹੈ ਦੁਨੀਆ ਵਿੱਚ।
ਗੁਰ ਪਕੜਾਏ ਪ੍ਰਭ ਕੇ ਪੈਰਾ।
ਸਤਿਗੁਰੂ ਰਾਮਦਾਸ ਸਾਹਿਬ ਨੇ ਪ੍ਰਭੂ ਅਕਾਲ ਪੁਰਖ ਆਪਦੇ ਚਰਨ ਸਾਨੂੰ ਪਕੜਾਤੇ ਹੈ, ਅਸੀਂ ਤਾਂ ਆਪਦੇ ਚਰਨਾਂ ਦੀ ਓਟ ਰੱਖੀ ਹੈ।
ਹਉ ਬਲਿਹਾਰੀ ਸਤਿਗੁਰ ਪੂਰੇ।
ਅਸੀਂ ਸਤਿਗੁਰੂ ਨਾਨਕ ਦੇ ਪੂਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਜਿਨ ਖੰਡਿਆ ਭਰਮ ਅਨਾਲ ਕਾ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਅਨਾਲਕਾ, ਜਿਹੜਾ ਨਾਲ ਨਾ ਹੋਵੇ ਉਹਨੂੰ ਅਨਾਲ ਕਹੀਦਾ। ਉਹ ਭਿੰਨ ਕਰਨ ਵਾਲਾ ਜਿਹੜਾ ਭਰਮ ਹੈ ਨਾ ਪਰਮੇਸ਼ਰ ਤੋਂ ਜੁਦਾਈ ਰੱਖਣ ਵਾਲਾ, ਵਾਹਿਗੁਰੂ ਨਾਲੋਂ ਫਰਕ ਪਾਉਣ ਵਾਲਾ ਜਿਹੜਾ ਭਰਮ ਹੈ, ਜੀਵ ਅਲਪੱਗ ਹੈ, ਈਸ਼ਰ ਸਰਵੱਗ ਹੈ, ਇਹ ਨਾਲ ਜੁਦਾਈਗੀ ਪਾਉਣ ਵਾਲਾ, ਜਿਵੇਂ ਜੀਵ ਇਸ ਭਿੰਨ ਹਨ, ਜਲ ਅਤੇ ਬੰਨ ਵਤ ਨਿਆਇਕਾਂ ਦਾ ਮਤ ਹੈ, ਜਿਵੇਂ ਜਲ ਤੇ ਅੱਗ ਦਾ ਸੁਭਾਅ ਵਿਰੋਧੀ ਹੈ, ਐ ਜੀਵ ਜਿਹੜਾ ਅਲਪੱਗ ਹੋਇਆ, ਈਸ਼ਰ ਸਰਵੱਗ ਹੈ, ਇਹਨਾਂ ਦੇ ਅੰਦਰ ਵਿਰੋਧਤਾ, ਇਹ ਨਾਲ ਭਿੰਨ ਕਰਨ ਵਾਲਾ ਜਿਸ ਗੁਰੂ ਨੇ ਭਰਮ ਤੋੜ ਦਿੱਤਾ ਹੈ। ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ। ਫਿਰ ਕੈਸਾ ਅਨਾਲ ਨਾ ਅਨਾਦ ਕਾਲ ਦਾ ਵੀ ਹੈ, ਜੋ ਆਦ ਪਤਾ ਨਹੀਂ ਕਦੋਂ ਕੁ ਸਮੇਂ ਦਾ ਇਹ ਭਰਮ ਲੱਗਾ ਹੋਇਆ ਸੀ, ਅਨਾਦ ਕਾਲ ਦਾ ਭਰਮ ਜਿਨ੍ਹਾਂ ਨੂੰ ਤੋੜ ਦਿੱਤਾ, ਭੰਨ ਦਿੱਤਾ ਹੈ।
ਸਾਸ ਸਾਸ ਪ੍ਰਭ ਬਿਸਰੈ ਨਾਹੀ।
ਸਵਾਸ ਸਵਾਸ ਮੇਰਾ ਵਾਹਿਗੁਰੂ ਕਦੇ ਭੁੱਲੇ ਨਾ, ਅਸੀਂ ਇਹੋ ਹੀ ਮਹਾਰਾਜ ਦੇ ਪਾਸੋਂ ਮੰਗਦੇ ਹਾਂ ਦਾਨ।
ਆਠ ਪਹਿਰ ਹਰ ਹਰ ਕਉ ਧਿਆਈ।
ਅੱਠੇ ਪੈਰ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਨੂੰ ਧਿਆਉਂਦੇ ਰਹੀਏ ਸਾਧ ਸੰਗਤ ਜੀ।
ਨਾਨਕ ਸੰਤ ਤੇਰੇ ਰੰਗ ਰਾਤੇ।
ਹੇ ਮਹਾਰਾਜ, ਤੇਰੇ ਸੰਤ ਭਗਤ ਜਿਹੜੇ ਹੈ ਉਹ ਹਰ ਵਕਤ ਤੇਰੇ ਰੰਗ ਪ੍ਰੇਮ 'ਚ ਰਤੇ ਹੋਏ ਹਨ।
ਤੂੰ ਸਮਰੱਥ ਵਡਾਲ ਕਾ।
ਤੂੰ ਸੱਚੇ ਪਾਤਸ਼ਾਹ ਸਮਰੱਥ ਹੈ, ਵੱਡੇ ਆਲੇ ਘਰ ਵਾਲਾ ਹੈ, ਜਿਹਦੇ ਕਰੋੜਾਂ ਬ੍ਰਹਮੰਡ ਰੋਮ ਰੋਮ 'ਚ ਰੱਖੇ ਹੋਏ ਹੈ। ਹੇ ਮਹਾਰਾਜ, ਤੂੰ ਸਮਰੱਥ ਹੈ, ਵੱਡੇ ਤੋਂ ਵੱਡੇ ਆਲੇ ਘਰ ਵਾਲਾ ਹੈ, ਸਾਧ ਸੰਗਤ ਨੂੰ ਵੀ ਤੇਰਾ ਵੱਡਾ ਆਲਾ ਘਰ ਹੈ। ਹੇ ਸਮਰੱਥ ਪਰਮੇਸ਼ਰ, ਤੂੰ ਸਮਰੱਥ ਹੈ ਤੇ ਬਡਾਲਕਾ ਵੱਡੇ ਤੋਂ ਵੱਡੇ ਹੈ ਸੱਚੇ ਪਾਤਸ਼ਾਹ। ਤੇਰੇ ਜਿੰਨੇ ਕੋਟ ਬ੍ਰਹਮੇ ਜਗ ਸਾਜਣ ਲਾਏ, ਕੋਟ ਮਹੇਸ਼ ਉਪਾਇ ਸਮਾਏ, ਇਉਂ ਵੱਡੇ ਤੋਂ ਵੱਡੇ ਆਲੇ ਘਰ ਵਾਲਾ ਹੈ, ਤੂੰ ਵਡਿਆਈ ਵਾਲਾ ਹੈ।